ਮਸਲਾ ਜੀ ਜਿਹੜਾ ਇਹ ਲੜਕੀ ਗਵਾਚੀ ਸੀ ਕੀ ਮਸਲਾ ਜੀ ਇਹ ਜੀ ਇੱਕ ਲੜਕੀ ਅੰਮ੍ਰਿਤਸਰ ਤੋਂ ਬੜੀ ਬੜੀ ਪਿਆਰੀ ਬੱਚੀ ਹੈ ਇਹ 11 ਤਰੀਕ ਨੂੰ ਆਪਣੇ ਘਰ ਤੋਂ ਮਿਸਿੰਗ ਹੋ ਗਈ ਹੈ ਥੋੜੀ ਜਿਹੀ ਮਤਬੁੱਦੀ ਹੈ ਬੋਲ ਨਹੀਂ ਸਕਦੀ ਸਮਝ ਨਹੀਂ ਸਕਦੀ ਤਰੀਬਨ 3 ਸ ਤੇ ਅੱਜ ਸ਼ਾਮੀ 8:00 ਵਜੇ ਇੱਕ ਆਟੋ ਵਾਲਾ ਇੱਥੇ ਟਾਊਨ ਦੇ ਵਿੱਚ ਇਹਨੂੰ ਲੈ ਕੇ ਆ ਲੜਕੀ ਨੂੰ ਕਿ ਉਹ ਉਹਦੇ ਨਾਲ ਬੈਠ ਕੇ ਸਰਾ ਤੋਂ ਇੱਧਰ ਆ ਰਹੀ ਸੀ ਤੇ ਉਹ ਵੀ ਸਮਝ ਨਹੀਂ ਸਕਿਆ ਕਿ ਇਹਨੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਉਹ ਸ਼੍ਰੀ ਪੰਡਾ ਵਿਚਾਰਾ ਇੱਥੇ ਲੈ ਆਇਆ ਇਹਨਾਂ ਨੂੰ ਇੱਥੇ ਲੈ ਕੇ ਜਦੋਂ ਅਸੀਂ ਸਾਰੇ ਬੈਠੇ ਸਨ ਚਾਰ ਸਾਬ ਬੈਠੇ ਸੀ ਕੋਲ ਬੈਠੇ ਸੀ ਤੇ ਉਹਦੇ ਜਗ੍ਹਾ ਕਿ ਦੱਸਿਆ ਆਣ ਕੇ ਦੱਸਿਆ ਵੀ ਇਸ ਤਰ੍ਹਾਂ ਦੀ ਲੜਕੀ ਮੈਨੂੰ ਮਿਲੀ ਹੈ। ਤੋਂ ਅਸੀਂ ਲੜਕੀ ਦੀ ਉਸੇ ਵਾਲੇ ਦੀ ਫੋਟੋ ਲਈ। ਫੋਟੋ ਲੈ ਕੇ ਤੇ ਮੈਂ ਉਸੇ ਵਾਲੇ ਸਾਰੇ ਗਰੁੱਪਾਂ ਦੇ ਵਿੱਚ ਤੇ ਫੇਸਬੁੱਕ ਤੇ ਕਰ ਦਿੱਤੀ। ਤਕਰੀਬਨ ਅਸੀਂ ਇੱਥੇ ਹੀ ਬੈਠੇ ਸਾਂਜੇ 15-20 ਮਿੰਟ ਦੇ ਵਿੱਚ ਸਮੀਰ ਭਾਜੀ ਸਾਡੇ ਇੱਥੇ ਇੱਥੇ ਜਾਣੇ ਤੋਂ ਹੀ ਨੇ। ਇਹਨਾਂ ਦਾ ਕੰਟੈਕਟ ਮੈਨੂੰ ਉਸੇ ਫੋਨ ਆ ਗਿਆ ਵੀ ਜਿਹੜੀ ਤੁਸੀਂ ਇਹ ਬੇਟੀ ਦੀ ਫੋਟੋ ਭੇਜੀ ਹੈ ਇਹਨਾਂ ਨੂੰ ਪਤਾ ਸੀ ਪਹਿਲੇ ਕਿ ਦਿਨ ਦਾ ਫੋਟੋ ਦੇਖੀ ਸੀ। ਇਹਨਾਂ ਕਹਿੰਦੇ ਵੀ ਇਹ ਸ਼ਰੀਪੁਰੇ ਤੋਂ ਲ ਇੰਨਾ ਨੇ ਉਸੇ ਵਾਲੇ ਉੱਥੋਂ ਦਾ ਕੰਟੈਕਟ ਨੰਬਰ ਜਿਹੜਾ ਅਸੀਂ ਲੱਭਿਆ ਕੰਟੈਕਟ ਨੰਬਰ ਲੈ ਕੇ ਆਪਾਂ ਉਹਨਾਂ ਦਾ ਰਾਬਤਾ ਕਾਇਮ ਕੀਤਾ ਸਾਰੇ ਉਹਨਾਂ ਦਾ ਸੋ ਇਹਨਾਂ ਦੀ ਐ ਪੂਆ ਜੀ ਨੇ ਇਹ ਨਾਲ ਚਾਚਾ ਜੀ ਆਏ ਨੇ ਨਿਆਣੀ ਤੂੰ ਇੱਥੇ ਆ ਗਏ ਨੇ ਸਭ ਚਮਕੀ ਅੰਚਾਰ ਸਾਹਿਬ ਕੋਲ ਨੇ ਸੋ ਇਹਨਾਂ ਦੀ ਲੜਕੀ ਜਿਹੜੀ ਇਹਨਾਂ ਦੇ ਹਵਾਲੇ ਜਿਹੜੀ ਕਰ ਦਿੱਤੀ ਗਈ ਹੈ ਜੀ ਇਹ ਸੋ ਮੈਨੂੰ ਇਹ ਬੜੀ ਪਿਆਰੀ ਬੱਚੀ ਆ ਗੁਰੂ ਮਾਰਾ ਕਿਰਪਾ ਕਰੇ ਦੀ ਲੰਮੀ ਉਮਰਾਂ ਤੇ ਤੰਦਰੁਸਤੀ ਇਹਨੂੰ ਬਖਸ਼ੇ ਤੇ ਇਸੇ ਤਰ੍ਹਾਂ ਹੀ ਸਾਡੇ ਮੈਂ ਕਹਿੰਦੇ ਸੀ ਪਰੀਤ ਜੀ ਤੇ ਪਾਲਾ ਪਾਜੀ ਇਹਨਾਂ ਨੇ ਬੜੀ ਉਸੇ ਵੇਲੇ ਕੋਸ਼ਿਸ਼ ਕੀਤੀ ਜਿਹੜੇ ਸਾਡੇ ਲੜਕੀ ਨੂੰ ਸਾਰਾ ਵੀ ਕਿੱਥੋਂ ਦੀ ਹੈਗੀ ਇਤਨਾ ਯਾਨੀ ਸਾਰਿਆਂ ਨੇ ਮਿਲ ਕੇ ਜੀ ਬੜਾ ਜੀ ਇੱਕਦਮ ਜਿਹੜੀ ਫੁਰਤੀ ਵਿਖਾਈ ਤੇ ਜਿਹੜੀ 11 ਤਰੀਕ ਤੋਂ ਜਿਹੜੀ ਲੜਕੀ ਮਿਸਿੰਗ ਸੀ ਉਹ 2 ਘੰਟੇ ਦੇ ਵਿੱਚ ਵਿੱਚ ਯਾਨੀ ਜੇ ਅਸੀਂ ਪਰਿਵਾਰ ਦੇ ਵਾਲੇ ਜਿਹੜੇ ਕਰ ਰਹੇ ਸਭ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਤੇ ਵਿਚਾਰੀ ਆਪਣੇ ਅੱਜ ਘਰ ਜਾਏਗੀ ਜਿਹੜੀ 8-7-8 ਦਿਨ ਤੋਂ ਜਿਹੜੀ ਪਤਾ ਨਹੀਂ ਕਿੱਥੇ ਕਿੱਥੇ ਵਿਚਾਰੀ ਨੇ ਇਸ ਤਰ੍ਹਾਂ ਹੀ ਆਪਣੇ ਸਮਾਂ ਗੁਜ਼ਾਰਿਆ ਸੋ ਬੜਾ ਵਧੀਆ ਲੱਗ ਰਿਹਾ ਜੀ ਇਸ ਹਾਂਜੀ ਇਹ ਜੀ ਇਸ ਤਰ੍ਹਾਂ ਆ ਕਿ ਡਿੰਪੀ ਭਾਜੀ ਨੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੱਤਾ ਹੈ ਅੱਜ ਅਸੀਂ ਬੈਠੇ ਹਾਂ ਚੌਕੀ ਬੈਠੇ ਹਾਂ ਕੋਈ ਵਿਚਾਰ ਕੁਝ ਕਾਵੇਜ਼ ਹੀ ਇਨ ਬੀਟਵੀਨ ਹੀ ਸਾਡੇ ਨਾਲ ਇੱਕ ਫ੍ਰੀਵਿਡਰ ਵਾਲਾ ਆ ਗਿਆ ਤੇ ਉਹਨੇ ਅੱਗੇ ਦੱਸਿਆ ਵੀ ਇਸ ਤਰ੍ਹਾਂ ਲੜੀ ਹੈ ਮੈਨੂੰ ਦੱਸਦੀ ਮਤਲਬ ਗਾਂ ਦੀ ਗਾਂ ਲਈ ਜਾਰੀ ਹੈ ਤੇ ਲੜਕੀ ਹੈ ਤੇ ਉਹਦਾ ਮੈਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਕੀ ਬੋਲ ਰਹੀ ਹੈ ਕੀ ਦੀ ਬੋਲ ਰਹੀ ਇਹ ਮੰਦਬੁੱਧੀ ਹੀ ਵਿਚਾਈ ਇਹ ਬੋਲਣਾ ਕੀ ਸੀ ਨੇ ਉਹ ਫਿਰ ਉਸੇ ਵੇਲੇ ਜਿਹੜੀ ਆ ਸੋਸ਼ਲ ਮੀਡੀਆ ਤੇ ਪਾਤਾ ਆਪਣੇ ਜਨੇ ਵਾਲਾ ਗਰੁੱਪ ਚ ਪਾਤੀ ਦੀ ਫੋਟੋ ਪਾਤੀ ਸਾਰਾ ਕੁਝ ਉਹੜੀ ਵਗੈਰਾ ਲਿਖ ਕੇ ਪਾਤਾ ਇਨ ਬੀਟਵੀਨ ਸਾਡੇ ਉਸਮੀਰ ਭਾਈ ਦੇ ਉਹਨਾਂ ਦੇ ਕੰਟਰੈਕਟਰ ਵਿੱਚ ਜਦੋਂ ਫੋਟੋ ਗਈ ਆ ਤੋ ਨਾਲ ਸੰਬੰਧ ਦਾ ਸਾਤਾ ਵੀ ਇਹ ਲੜਕੀ ਜਿਹੜੀ ਹੈ 11 ਦਿਨ ਤੋਂ ਮਿਸਿੰਗ ਹੋਈ ਹੈ ਤੇ ਫਰਾਂਿਆਂ ਦੀ ਥੋਂ ਅੰਮ੍ਰਿਤਸਰ ਦੇ ਚੋਂ ਇਹ ਲੜਕੀ ਹੈ ਅਸੀਂ ਫਿਰ ਉਹਨਾਂ ਨਾਲ ਕਨੈਕਟ ਕੀਤਾ ਉਹਨਾਂ ਨੂੰ ਲੜਕੀ ਦੇ ਵਾਰਿਸ ਜਿਹੜੇ ਸਾਡੇ ਕੋਲ ਆ ਗਏ ਨੇ ਅਸੀਂ ਇਹਨੂੰ ਦਰਸਤ ਹਾਲ ਦੇ ਵਿੱਚ ਉਹਨਾਂ ਨੂੰ ਡੀ ਹੈਂਡਓਵਰ ਕਰ ਰਹੇ ਹਾਂ ਤੇ ਸਾਨੂੰ ਇਹ ਆ ਕੇ ਚਲੋ ਜਿਹੜੀ ਜਿੰਨਾ ਦੀ ਲੜਕੀ ਹੈ ਗਵਾਚੀ ਸੀ ਉਹ ਉਹਨਾਂ ਨੂੰ ਮਿਲ ਗਈ ਹੈ ਇਸ ਕਰਕੇ ਸਾਰੇ ਇਹ ਵੀ ਆਪਣੇ ਆਪਣੇ ਆਪ ਚ ਖੁਸ਼ੀ ਮਹਿਸੂਸ ਕਰਦੇ ਆਂ ਵੀ ਜਿਹੜੀ ਇਹ ਬੱਚਾ ਜਿੰਨਾ ਦਾ ਹੈਗਾ ਉਹਨਾਂ ਦੇ ਹੈਂਡਓਵਰ ਕਰਦੇ ਆਂ ਡਾਕਟਰ ਜੀ ਨੇ ਲੰਡਰ ਆ ਏ ਸੀ ਗਿਆ ਲਾਤਰੀ ਤੋਂ ਹੁਣ ਸਾਨੂੰ ਫੋਨ ਆਇਆ ਸੀਗਾ ਤੇ ਅਸਾਨੂੰ ਲੜਕੀ ਸਾਡੀ ਮਿਲ ਗਈ ਤਾਂ ਤੇ ਅਸੀਂ ਖੁਸ਼ ਆ ਬਣੇ ਸਾਡੀ ਲੜਕੀ ਆ ਜੋ ਮੋਈ ਸੀ 11 ਤਰੀਕ ਤੋਂ ਹੁਣ ਸਾਨੂੰ ਫੋਨ ਆਇਆ ਸੀਗਾ ਤੇ ਅਸਾਨੂੰ ਲੜਕੀ ਸਾਡੀ ਮਿਲ ਗਈ ਤਾਂ ਤੇ ਅਸੀਂ ਖੁਸ਼ ਆ ਬਣੇ